ਗਰਦਨ ਇੱਧਰ ਇੱਧਰ ਉੱਪਰ ਹੇਠਾਂ ਨਾ ਹੋਵੇ, ਇਹਨੂੰ ਸਰਵਾਈਕਲ ਕਹਿੰਦੇ ਨੇ?
ਬਿਲਕੁਲ ਜੀ, ਬਿਲਕੁਲ, ਇਹਨੂੰ ਸਰਵਾਈਕਲ ਹੀ ਕਹਿੰਦੇ।
ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਬਿਮਾਰੀ ਹੈ ਨਹੀਂ, ਸੌਖਾ ਹੱਲ ਹੈ, ਪੰਜ ਸੱਤ ਦਸ ਮਿੰਟਾਂ 'ਚ ਹੀ ਰਾਹਤ।
ਕੁਦਰਤ ਨੇ ਨਾ ਇੱਕ ਬਹੁਤ ਵਧੀਆ ਮੈਡੀਸਨ ਦਿੱਤੀ ਹੈ ਸਾਡੇ ਹੱਥਾਂ 'ਚ।
ਹੱਥਾਂ 'ਚ?
ਹੱਥਾਂ 'ਚ।
ਹੱਥਾਂ 'ਚ ਕਿਵੇਂ?
ਇਸ ਹੱਥਾਂ ਦੇ ਵਿੱਚ।
ਮਤਲਬ ਆਪਣੇ ਹੱਥਾਂ ਨਾਲ ਅਸੀਂ ਆਪਣਾ ਸਰਵਾਈਕਲ ਠੀਕ ਕਰ ਸਕਦੇ?
ਬਿਲਕੁਲ ਜੀ। ਇਹਨਾਂ 'ਚ ਨਾ ਪ੍ਰੈਸ਼ਰ ਪੁਆਇੰਟ ਆ। ਸਵੇਰੇ ਉੱਠਦਿਆਂ ਸਾਰ ਕਿਸੇ ਨੇ ਨਹੀਂ ਵੇਖਣਾ ਸੱਜੇ ਕੌਣ, ਖੱਬੇ ਕੌਣ, ਉੱਤੇ ਕੌਣ, ਥੱਲੇ ਕੌਣ, ਸਾਹਮਣੇ ਕੌਣ, ਠੀਕ ਆ? ਜਾਂ ਘਰੋਂ ਬਾਹਰ ਨਿਕਲ ਜਾਓ ਸੈਰ ਕਰਨ ਦੇ ਬਹਾਨੇ, ਇੱਕ ਮਿੰਟ ਲਗਾਤਾਰ, ਮੈਂ ਕਰਕੇ ਦਿਖਾਊਂਗਾ, ਲਗਾਤਾਰ ਤੁਸੀਂ ਹੱਥ ਪੂਰੇ ਖੋਲ ਕੇ, ਅਗਰ ਉਦੋਂ ਪਹਿਲਾਂ ਕੋਕੋਨਟ ਵਰਜਨ ਤੇਲ ਜਾਂ ਸਰੋਂ ਤੇਲ ਅਪਲਾਈ ਕਰ ਲਓ, ਜ਼ਿਆਦਾ ਵਧੀਆ, ਖੋਲ ਕੇ ਪੂਰੀਆਂ ਤਾੜੀਆਂ। ਇਸ ਤਰੀਕੇ ਨਾਲ ਆ ਦੇਖੋ, ਹੱਥ ਲਾ ਲਓ, ਝਰਨਾਹਟ ਪੈਦਾ ਹੋ ਰਹੀ ਹੈ। ਇਸ ਤਰੀਕੇ ਨਾਲ ਬਲੱਡ ਸਟਿਮੂਲੇਟ ਹੋਇਆ। ਔਰ ਇਹਦੇ ਨਾਲ ਇੱਕ ਹੋਰ ਬੜਾ ਵਧੀਆ ਫਾਇਦਾ, ਜਿਹੜਾ ਬੀਪੀ ਦੀ ਗੋਲੀ ਖਾ ਰਿਹਾ, ਜਿਹੜਾ ਕੈਸਟਰੋਲ ਦੀ ਗੋਲੀ ਖਾ ਰਿਹਾ, ਉਹਦੀ ਬੰਦ ਹੋਏਗੀ ਗੋਲੀ ਦਿਨਾਂ ਦੇ ਵਿੱਚ ਹੀ।